ਵੀ ਆਪਣੀ ਲੈ ਆਇਆ, ਇੱਕ ਕਮੀਜ਼ ਲੈ ਕੇ ਆਇਆ ਮੈਂ ਆਪਣੇ ਬਾਪੂ ਦੀ। ਮੈਨੂੰ ਲੱਗਦਾ ਪੈਂਤੀ ਸਾਲ ਪੁਰਾਣੀ ਸ਼ਰਟ ਹੋਣੀ ਹੈ। ਮੈਂ ਇਹ 'ਚ ਕਿਹਾ ਹੋਇਆ ਨਾ ਬੈਠਾ ਡਬਲ ਆਰ ਵਿੱਚ ਪਾ ਕੇ ਬਾਪੂ ਦੀ ਕਮੀਜ਼, ਅਸਲੀ ਬਾਪੂ ਦੀ ਕਮੀਜ਼ ਆ ਉਹ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗਨ। punjabi ਗਾਇਕ Karan Aujla ਨੇ ਹਾਲ ਹੀ ਦੇ ਵਿੱਚ ਆਪਣੇ ਨਵੇਂ ਦੋ ਗੀਤ ਰਿਲੀਜ਼ ਕੀਤੇ ਹਨ, ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਤੇ ਉਹ ਦੋਨਾਂ ਗੀਤਾਂ ਦੇ ਵਿੱਚੋਂ ਇੱਕ ਗੀਤ ਅਜਿਹਾ ਹੈ ਜਿਸ ਦੇ ਵਿੱਚ Karan Aujla ਨੇ ਆਪਣੇ ਪਿਤਾ ਦਾ ਜ਼ਿਕਰ ਕੀਤਾ ਹੈ। ਤੇ ਹਾਲ ਹੀ ਦੇ ਵਿੱਚ Karan Aujla ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਉਸ ਗੀਤ ਦਾ ਜ਼ਿਕਰ ਕਰਦੇ ਹੋਏ ਇਹ ਗੱਲ ਦੱਸੀ ਹੈ ਕਿ ਉਹ ਗੱਡੀ ਵੀ ਆਪਣੀ ਲੈ ਆਏ ਨੇ ਤੇ ਇਸ ਗੀਤ ਦੇ ਵਿੱਚ ਜਿਹੜੀ ਲਾਈਨ ਦੇ ਵਿੱਚ ਉਹਨਾਂ ਨੇ ਆਪਣੇ ਪਿਤਾ ਦਾ ਜ਼ਿਕਰ ਕੀਤਾ ਹੈ ਤੇ ਉਹ ਪੈਂਤੀ ਸਾਲ ਪੁਰਾਣੀ ਸ਼ਰਟ ਜਿਹੜੀ ਇਸ ਗੀਤ ਦੇ ਵਿੱਚ ਉਹਨਾਂ ਨੇ ਪਾਈ ਹੈ, ਉਹ ਉਹਨਾਂ ਦੇ ਆਪਣੇ ਬਾਪੂ ਦੀ ਸ਼ਰਟ ਹੈ। ਇਹ ਸਭ ਕੁਝ ਜਾਣਕਾਰੀ Karan Aujla ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਪੋਸਟ ਕਰਕੇ ਦਿੱਤੀ ਹੈ। ਔਰ ਜਿਹੜੇ ਦੋ ਗੀਤ Karan Aujla ਦੇ ਰਿਲੀਜ਼ ਹੋਏ ਨੇ, ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। Karan Aujla ਨੇ ਲਗਾਤਾਰ ਦੋ ਗਾਣੇ ਗੋਇਨ ਆਫ ਤੇ ਵਿਨਿੰਗ ਸਪੀਚ ਰਿਲੀਜ਼ ਹੋਏ ਨੇ, ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ ਤੇ YouTube ਤੇ ਉੱਪਰ ਇਸ ਵਕਤ ਟ੍ਰੈਂਡਿੰਗ ਦੇ ਵਿੱਚ ਇਹ ਦੋਨੋਂ ਗਾਣੇ ਜਾ ਰਹੇ ਨੇ। ਉਹਨਾਂ ਦਾ ਗੀਤ ਵਿਨਿੰਗ ਸਪੀਚ ਬੀਤੇ ਦਿਨੀ ਰਿਲੀਜ਼ ਹੋਇਆ ਹੈ, ਜਿਸ ਨੂੰ ਦਰਸ਼ਕਾਂ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। Karan Aujla ਨੇ ਇਸ ਗੀਤ 'ਚ ਪੈਂਤੀ ਸਾਲ ਪੁਰਾਣੀ ਸ਼ਰਟ ਪਾਈ ਹੈ, ਜੋ ਕਿ ਉਹਨਾਂ ਦੇ ਪਿਤਾ ਦੀ ਹੈ। ਇਸ ਗੱਲ ਦਾ ਜ਼ਿਕਰ ਉਹਨਾਂ ਨੇ ਆਪਣੇ ਗੀਤ 'ਚ ਵੀ ਕੀਤਾ ਹੈ। ਇਸ ਤੋਂ ਇਲਾਵਾ Karan Aujla ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਇਹ ਵੀਡੀਓ ਪੋਸਟ ਸਾਂਝੀ ਕਰਕੇ ਦਰਸ਼ਕਾਂ ਨੂੰ ਦੱਸਿਆ ਹੈ ਕਿ ਇਸ ਗੀਤ ਦੇ ਵਿੱਚ ਜਿਹੜੀ ਮੈਂ ਸ਼ਰਟ ਪਾਈ ਹੈ, ਉਹ ਪੈਂਤੀ ਸਾਲ ਪੁਰਾਣੀ ਸ਼ਰਟ ਹੈ ਔਰ ਇਹ ਮੇਰੇ ਬਾਪੂ ਦੀ ਪੈਂਤੀ ਸਾਲ ਪੁਰਾਣੀ ਸ਼ਰਟ ਹੈ। ਔਰ ਇਸ ਵੀਡੀਓ ਦੇ ਜੇ ਤੁਸੀਂ ਕਮੈਂਟਸ ਦੇਖੋਗੇ ਤਾਂ ਜਿਹੜੇ Karan Aujla ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਬਹੁਤ ਹੀ ਵਧੀਆ ਕਮੈਂਟਸ ਕਰ ਰਹੇ ਨੇ।
ਵੀ ਆਪਣੀ ਲੈ ਆਇਆ, ਇੱਕ ਕਮੀਜ਼ ਲੈ ਕੇ ਆਇਆ ਮੈਂ ਆਪਣੇ ਬਾਪੂ ਦੀ। ਮੈਨੂੰ ਲੱਗਦਾ ਪੈਂਤੀ ਸਾਲ ਪੁਰਾਣੀ ਸ਼ਰਟ ਹੋਣੀ ਹੈ। ਮੈਂ ਇਹ 'ਚ ਕਿਹਾ ਹੋਇਆ ਨਾ ਬੈਠਾ ਡਬਲ ਆਰ ਵਿੱਚ ਪਾ ਕੇ ਬਾਪੂ ਦੀ ਕਮੀਜ਼, ਅਸਲੀ ਬਾਪੂ ਦੀ ਕਮੀਜ਼ ਆ ਉਹ।
ਇਸ ਵੀਡੀਓ ਦੇ ਵਿੱਚ Karan Aujla ਇਹ ਵੀ ਕਹਿੰਦੇ ਵਿਖਾਈ ਦੇ ਰਹੇ ਨੇ ਕਿ ਮੈਂ ਆਪਣੀ ਗੱਡੀ ਵੀ ਲੈ ਆਇਆ ਤੇ ਪੈਂਤੀ ਸਾਲ ਪੁਰਾਣੀ ਉਹ ਸ਼ਰਟ ਵੀ ਲੈ ਆਇਆ ਜੋ ਮੇਰੇ ਬਾਪੂ ਦੀ ਹੀ ਹੈ। ਆਖਰ ਮੈਂ ਉਹ ਸ਼ਰਟ ਕੱਢ ਲਈ ਜੋ ਪੈਂਤੀ ਸਾਲ ਪਹਿਲਾਂ ਮੇਰੇ ਬਾਪੂ ਨੇ ਪਾਈ ਸੀਗੀ ਤੇ ਅੱਜ ਮੈਂ ਉਹੀ ਸ਼ਰਟ ਪਾ ਕੇ ਇਹ ਗੀਤ ਸ਼ੂਟ ਕਰ ਰਿਹਾ ਹਾਂ। ਜੇਕਰ ਤੁਸੀਂ ਵੀ ਇਹ ਗੀਤ ਸੁਣ ਲਿਆ ਹੈ ਤਾਂ ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਗੀਤ ਕਿਵੇਂ ਦਾ ਲੱਗਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
ਵੀ ਆਪਣੀ ਲੈ ਆਇਆ, ਇੱਕ ਕਮੀਜ਼ ਲੈ ਕੇ ਆਇਆ ਮੈਂ ਆਪਣੇ ਬਾਪੂ ਦੀ। ਮੈਨੂੰ ਲੱਗਦਾ ਪੈਂਤੀ ਸਾਲ ਪੁਰਾਣੀ ਸ਼ਰਟ ਹੋਣੀ ਹੈ। ਮੈਂ ਇਹ 'ਚ ਕਿਹਾ ਹੋਇਆ ਨਾ ਬੈਠਾ ਡਬਲ ਆਰ ਵਿੱਚ ਪਾ ਕੇ ਬਾਪੂ ਦੀ ਕਮੀਜ਼, ਅਸਲੀ ਬਾਪੂ ਦੀ ਕਮੀਜ਼ ਆ ਉਹ। ਵੀ ਆਪਣੀ ਲੈ ਆਇਆ, ਇੱਕ ਕਮੀਜ਼ ਲੈ ਕੇ ਆਇਆ ਮੈਂ ਆਪਣੇ ਬਾਪੂ ਦੀ। ਮੈਨੂੰ ਲੱਗਦਾ ਪੈਂਤੀ ਸਾਲ ਪੁਰਾਣੀ ਸ਼ਰਟ ਹੋਣੀ ਹੈ। ਮੈਂ ਇਹ 'ਚ ਕਿਹਾ ਹੋਇਆ ਨਾ ਬੈਠਾ ਡਬਲ ਆਰ ਵਿੱਚ ਪਾ ਕੇ ਬਾਪੂ ਦੀ ਕਮੀਜ਼, ਅਸਲੀ ਬਾਪੂ ਦੀ ਕਮੀਜ਼ ਆ ਉਹ।